ਲੈ ਵੀ ਰਾਜੇ ਭਾ, तुमने बुलाया और हम चले आए। जान हथेली पे ले आए। ਕੀ ਹਾਲ ਚਾਲ ਹੈ ਭਾਜੀ?
ਸਤਿ ਸ਼੍ਰੀ ਅਕਾਲ ਭਾਜੀ।
ਓ ਆ ਦੇਖ, ਮੈਂ ਇਹ ਕਮਾਲ ਹੈ, ਤੂੰ ਵੀ ਨਾ ਆਪਣਾ ਰਾਜੇ ਦੇਵ ਕੋਟ ਕਿੱਲਾ ਰੱਖ ਲੈ। ਹੋਰ ਸੁਣਾ ਮੋਤੀ, ਤੂੰ ਕਿਸੇ ਮਰਜ਼ੀ ਪਾਰਟੀ ਚ ਹੋਵੇਂ, ਸਾਡਾ ਛੋਟਾ ਭਾਈ ਹੈ। ਰਾਜੇ ਭਾ, ਤੂੰ ਬੜੀ ਸਹੀ ਥਾਂ ਤੇ ਬੈਠਾ ਹੈ, ਆਵਾਜ਼ you Amritsar ਦੀ। ਮੈਂ ਐ ਨਬਜ ਨੂੰ ਐ ਫੜੋ, ਐ ਟੁਇੰਗ ਟੁਇੰਗ ਦੱਸਦੀ ਹੈ ਵੀ ਕਿਹੜਾ ਸਾਲਾ ਚੋਰ ਹੈ, ਕਿਹੜਾ ਸਹੀ ਹੈ। ਉਹ ਮੇਰੇ ਨਿੱਕੂ ਲਈ ਵੀ ਦੁਆ ਕਰਨੀ ਹੈ ਉਹਦੀ, ਅਭਿਸ਼ੇਕ। ਪਾਕਿਸਤਾਨ ਨਾਲ ਮੈਚ ਆਵੇ ਨਾ ਤੇ ਖੱਬੂ ਚੱਲੇ ਫਿਰ ਤਾੜ ਤਾੜ ਕਰ ਹੈ ਕਿ ਨਹੀਂ? ਖੱਬੇ ਪਾਸੇ ਵੱਜੇ ਦਾੜ ਦਾੜ ਕਰਦੇ, ਠੀਕ ਹੈ ਕਿ ਨਹੀਂ? ਰਾਜੇ ਭਾ ਦੇਖ, ਇਹ ਇਸ ਬੰਦੇ ਦੀ ਖਾਸੀਅਤ ਹੈ। ਮੈਂ ਅੱਜ ਸਾਰੀ ਦੁਨੀਆ ਦੇ ਵਿੱਚ ਸਾਹਮਣੇ ਖੜ ਕੇ ਕਹਿਣਾ, ਇਹ ਆਪਣੇ ਪੁੱਤਰ ਨੂੰ ਦੇਖੋ, ਜਾਂ ਤੇ ਬੰਦਾ ਨਾ ਆਪਦੇ ਆਪ ਨੂੰ ਹੀਰੋ ਬਣਾ ਲੇ, ਸਾਰਾ ਸਮਾਜ, ਉਹ ਰੱਬ ਦੀ ਕਿਰਪਾ ਹੁੰਦੀ ਹੈ। ਜੇ ਨਾ ਬਣਾ ਸਕੇ, ਕਹਿੰਦੇ ਔਲਾਦ ਨੂੰ ਬਣਾ। ਇਹਨੇ ਆਪਣੀ ਔਲਾਦ ਆਪਣੇ ਨਾਲੋਂ ਲੱਖਾਂ ਗੁਣਾ ਵੱਡੀ ਕਰ, ਇਹਦੇ 'ਚ ਇਹ ਵੱਡਾ ਹੋ ਗਿਆ। ਬੋਲੇ ਸੋ ਨਿਹਾਲ। ਆ ਸੈਲਫੀ। ਇੰਨੀਆਂ ਤਾਂ ਹੇਮਾ ਮਾਲਿਨੀ ਨਹੀਂ ਖਿਚਾਈਆਂ ਜਿੰਨੀਆਂ ਮੈਂ ਖਿਚਾ ਲੀਆਂ। ਫੋਟੋ ਜਾ ਪੁੱਤ।